ਲਓ ਜੀ, ਅੱਜ ਹੁਣ ਜਗਜੀਤ ਸਿੰਘ ਡੱਲੇਵਾਲ ਨੇ ਖੁਦ ਮਰਨ ਵਰਤ ਤੋੜਨ ਦਾ ਐਲਾਨ ਕਰ ਦਿੱਤਾ ਹੈ ਤੇ ਇਹਦੇ ਉੱਪਰ ਕਈ ਤਰ੍ਹਾਂ ਦਾ ਰੌਲਾ ਜਿਹਾ ਪੈ ਗਿਆ ਹੈ ਤੇ ਕਈ ਤਰ੍ਹਾਂ ਦੇ ਨਵੇਂ ਸਵਾਲ ਅੱਜ ਖੜੇ ਹੋ ਗਏ ਨੇ। ਜਗਜੀਤ ਸਿੰਘ ਨੇ ਅੱਜ ਇਹ ਮਰਨ ਵਰਤ ਕਿਉਂ ਤੋੜਿਆ, ਕਿਹਦੇ ਕਹਿਣ ਤੇ ਤੋੜਿਆ, ਕਿਸ ਮਕਸਦ ਨਾਲ ਤੋੜਿਆ ਔਰ ਇਹਦੇ ਬਾਰੇ ਜਿਹੜੇ ਵੱਖ-ਵੱਖ ਬਿਆਨ ਆ ਰਹੇ ਨੇ ਉਹ ਕੀ ਨੇ, ਪੂਰੀ ਚਰਚਾ ਆਪਾਂ ਕਰਾਂਗੇ, ਪੂਰਾ ਸੱਚ ਤੁਹਾਡੇ ਸਾਹਮਣੇ ਰੱਖਾਂਗੇ। ਗੌਰ ਨਾਲ ਸੁਣਿਓ, ਆਪਣਾ ਕੀਮਤੀ ਵਿਚਾਰ ਕਮੈਂਟ ਜ਼ਰੂਰ ਲਿਖੀ ਜਾਇਓ। ਹੁਣ ਸਭ ਤੋਂ ਪਹਿਲਾਂ ਜਗਜੀਤ ਸਿੰਘ ਡੱਲੇਵਾਲ ਨੇ ਮਰਨ ਵਰਤ ਤੋੜਿਆ ਤੇ ਕਿਉਂ ਤੋੜਿਆ, ਇਹਦੇ ਸੰਬੰਧੀ ਚਾਰ ਤਰ੍ਹਾਂ ਦੀ ਵਿਆਖਿਆ, ਚਾਰ ਤਰ੍ਹਾਂ ਦੀਆਂ ਗੱਲਾਂ ਆ ਰਹੀਆਂ ਨੇ। ਇੱਕ ਤਾਂ ਮਰਨ ਵਰਤ ਤੋੜਨ ਬਾਰੇ ਜਗਜੀਤ ਸਿੰਘ ਡੱਲੇਵਾਲ ਦੀ ਜਥੇਬੰਦੀ ਤੇ ਉਹਨਾਂ ਦਾ ਜਿਹੜਾ ਫੋਰਮ ਹੈ ਉਹ ਦੱਸ ਰਿਹਾ। ਦੂਜਾ, ਬੀਜੇਪੀ ਸਰਕਾਰ ਤੇ ਬੀਜੇਪੀ ਸਰਕਾਰ ਦੇ ਮੰਤਰੀ ਵੱਖਰੀ ਵਿਆਖਿਆ, ਵੱਖਰਾ ਕਾਰਨ ਦੱਸ ਰਹੇ ਨੇ ਮਰਨ ਵਰਤ ਤੋੜਨ ਦਾ। ਤੇ ਤੀਜਾ, ਜਿਹੜੀਆਂ ਦੂਜੀਆਂ ਕਿਸਾਨ ਜਥੇਬੰਦੀਆਂ ਉਹਨਾਂ ਦੇ ਵਿੱਚੋਂ ਕੁਝ ਵਿਅਕਤੀ ਤੇ ਉਹਨਾਂ ਦੇ ਸਪੋਰਟਰ ਉਹ ਵੀ ਸੋਸ਼ਲ ਮੀਡੀਆ ਤੇ ਕੁਝ ਵੱਖਰੇ ਸਵਾਲ ਉਠਾ ਰਹੇ ਨੇ ਤੇ ਕਈ ਜਿਹੜੇ ਹੋਰ ਵਿਸ਼ਲੇਸ਼ਕ ਨੇ ਉਹ ਵੱਖਰਾ ਕਾਰਨ ਦੱਸ ਰਹੇ ਨੇ। ਆਪਾਂ ਸਾਰਿਆਂ ਤੇ ਗੱਲ ਕਰਦੇ ਹਾਂ। ਜਗਜੀਤ ਸਿੰਘ ਡੱਲੇਵਾਲ ਹੋਰਾਂ ਦੀ ਜਥੇਬੰਦੀ ਕਹਿੰਦੀ ਹੈ, ਜਗਜੀਤ ਸਿੰਘ ਡੱਲੇਵਾਲ ਨੇ ਖੁਦ ਇਹ ਦੱਸਿਆ ਕਿ ਇੱਕ ਸੌ ਇਕੱਤੀ ਦਿਨਾਂ ਬਾਅਦ ਜਿਹੜਾ ਮਰਨ ਵਰਤ ਜਗਜੀਤ ਸਿੰਘ ਡੱਲੇਵਾਲ ਨੇ ਤੋੜਿਆ, ਜਿਹੜਾ ਚੌਵੀ ਨਵੰਬਰ ਦੋ ਹਜ਼ਾਰ ਚੌਵੀ ਨੂੰ ਰੱਖਿਆ ਗਿਆ ਸੀਗਾ ਤੇ ਫਿਰ ਅੱਜ ਉਹ ਤੋੜਿਆ ਗਿਆ, ਉਹਦੇ ਸੰਬੰਧੀ ਜਗਜੀਤ ਸਿੰਘ ਡੱਲੇਵਾਲ ਦੀ ਜਥੇਬੰਦੀ ਕਹਿ ਰਹੀ ਹੈ, ਅਭਿਮਨਿਊ ਕੋਹਾੜ ਜਿਹੜੇ ਉਹਨਾਂ ਦੇ ਫੋਰਮ ਦੇ ਵਿੱਚ ਨੇ ਉਹ ਕਹਿ ਰਹੇ ਨੇ ਕਿ ਜਗਜੀਤ ਸਿੰਘ ਡੱਲੇਵਾਲ ਜਿੱਥੇ ਜਿੱਥੇ ਵੀ ਕਿਸਾਨ ਪੰਚਾਇਤ 'ਚ ਜਾ ਰਹੇ ਸੀ ਉਹਨਾਂ ਨੂੰ ਕਿਸਾਨ ਤੇ ਲੋਕ ਸਖਤ ਬੇਨਤੀਆਂ ਕਰ ਰਹੇ ਸੀਗੇ, ਜ਼ੋਰ ਨਾਲ ਬੇਨਤੀਆਂ ਕਰ ਰਹੇ ਸੀਗੇ ਕਿ ਤੁਸੀਂ ਮਰਨ ਵਰਤ ਖਤਮ ਕਰ ਦਿਓ, ਤੁਸੀਂ ਮਰਨ ਵਰਤ ਤੋੜ ਦਿਓ, ਤੁਸੀਂ ਸੌ ਪਰਸੈਂਟ ਪਾਸ ਹੋ ਗਏ ਹੋ, ਤੁਸੀਂ ਬਿਲਕੁਲ ਸੱਚਾ ਮਰਨ ਵਰਤ ਰੱਖਿਆ ਸੀ, ਹੁਣ ਤੁਹਾਨੂੰ ਤੋੜ ਦੇਣਾ ਚਾਹੀਦਾ। ਤੇ ਫਿਰ ਸੰਗਤ ਦੀ ਜਾਂ ਸਮਾਜ ਦੇ ਲੋਕਾਂ ਦੀ ਗੱਲ ਮੰਨ ਕੇ ਜਗਜੀਤ ਸਿੰਘ ਡੱਲੇਵਾਲ ਨੇ ਮਰਨ ਵਰਤ ਤੋੜਿਆ। ਇੱਕ ਤਾਂ ਕਾਰਨ ਇਹ ਦੱਸਿਆ ਜਾ ਰਿਹਾ ਜਿਹੜਾ ਜਗਜੀਤ ਸਿੰਘ ਡੱਲੇਵਾਲ ਹੋਰਾਂ ਦਾ ਪੱਖ ਦੱਸ ਰਿਹਾ। ਦੂਜਾ, ਕੇਂਦਰ ਸਰਕਾਰ ਦੇ ਮੰਤਰੀ ਜਿਹੜੇ ਰਵਨੀਤ ਬਿੱਟੂ, ਸ਼ਿਵਰਾਜ ਚੌਹਾਨ ਜਿਹੜੇ ਖੇਤੀਬਾੜੀ ਮੰਤਰੀ ਨੇ ਤੇ ਹਰਜੀਤ ਗਰੇਵਾਲ ਜਿਹੜੇ ਭਾਜਪਾ ਦੇ ਵੱਡੇ ਆਗੂ ਨੇ, ਉਹਨਾਂ ਦਾ ਇਹ ਕਹਿਣਾ ਹੈ ਕਿ ਜਗਜੀਤ ਸਿੰਘ ਡੱਲੇਵਾਲ ਨੇ ਸਾਡੀ ਬੇਨਤੀ ਤੇ ਮਰਨ ਵਰਤ ਤੋੜਿਆ ਹੈ। ਉਹ ਕਹਿੰਦੇ ਨੇ ਕਿ ਕੇਂਦਰ ਸਰਕਾਰ ਨੇ, ਕੇਂਦਰੀ ਮੰਤਰੀ ਨੇ ਬੇਨਤੀ ਕੀਤੀ ਸੀ ਇੱਕ ਦਿਨ ਪਹਿਲਾਂ ਵੀ ਤੁਸੀਂ ਹੁਣ ਮਰਨ ਵਰਤ ਤੋੜ ਦਿਓ, ਬਸ ਬਹੁਤ ਹੋ ਗਿਆ, ਠੀਕ ਹੈ। ਤਾਂ ਉਸ ਤੋਂ ਬਾਅਦ ਹੁਣ ਜਗਜੀਤ ਸਿੰਘ ਡੱਲੇਵਾਲ ਨੇ ਮਰਨ ਵਰਤ ਤੋੜਿਆ, ਇਹ ਗੱਲ ਕੇਂਦਰ ਦੇ ਮੰਤਰੀ ਕਹਿ ਰਹੇ ਨੇ। ਰਵਨੀਤ ਬਿੱਟੂ ਨੇ ਇਹ ਗੱਲ ਆਖੀ ਹੈ, ਉਹ ਕਹਿੰਦੇ ਅਸੀਂ ਬਹੁਤ ਸਤਿਕਾਰ ਕਰਦੇ ਹਾਂ ਡੱਲੇਵਾਲ ਸਾਹਿਬ ਦਾ, ਉਹ ਸਾਡੇ ਲਈ ਬਹੁਤ ਸਤਿਕਾਰਯੋਗ ਨੇ ਔਰ ਉਹਨਾਂ ਨੇ ਮਰਨ ਵਰਤ ਰੱਖਿਆ ਸੀ, ਠੀਕ ਕੀਤਾ, ਪਰ ਹੁਣ ਉਹਨਾਂ ਨੇ ਸਾਡੇ ਆਖੇ ਲੱਗ ਕੇ ਜਿਹੜਾ ਮਰਨ ਵਰਤ ਤੋੜ ਦਿੱਤਾ, ਉਹ ਉਸ ਤੋਂ ਵੀ ਠੀਕ ਕੀਤਾ। ਇਹੀ ਗੱਲ ਹਰਜੀਤ ਗਰੇਵਾਲ ਨੇ ਕਹੀ ਹੈ ਵੀ ਜਗਜੀਤ ਸਿੰਘ ਡੱਲੇਵਾਲ ਨੇ ਜਿਹੜਾ ਮਰਨ ਵਰਤ ਰੱਖਿਆ ਸੀ ਉਹ ਵੀ ਠੀਕ ਸੀ, ਤੇ ਜਦੋਂ ਹੁਣ ਸਾਡੀ ਬੇਨਤੀ ਤੇ ਤੋੜਿਆ ਤਾਂ ਇਹ ਵੀ ਬਹੁਤ ਠੀਕ ਕੀਤਾ, ਅਸੀਂ ਉਹਨਾਂ ਦੇ ਧੰਨਵਾਦੀ ਹਾਂ। ਤੇ ਦੂਜੇ ਪਾਸੇ ਕੇਂਦਰ ਦੇ ਮੰਤਰੀ ਨੇ ਵੀ ਇਹ ਗੱਲ ਆਖੀ ਹੈ ਕਿ ਸਾਡੇ ਕਹਿਣ ਤੇ ਮਰਨ ਵਰਤ ਤੋੜਿਆ। ਹੁਣ ਜਿਹੜਾ ਤੀਜਾ ਪੱਖ ਆ ਰਿਹਾ ਕਿ ਜਗਜੀਤ ਸਿੰਘ ਡੱਲੇਵਾਲ ਨੇ ਮਰਨ ਵਰਤ ਕਿਉਂ ਤੋੜਿਆ ਹੈ, ਉਹ ਇਹ ਹੈ, ਦੂਜੀਆਂ ਕਿਸਾਨ ਜਥੇਬੰਦੀਆਂ ਨਾਲ ਜੁੜੇ ਕੁਝ ਲੋਕ ਸੋਸ਼ਲ ਮੀਡੀਆ, ਫੇਸਬੁੱਕ ਤੇ ਹੋਰ ਥਾਵਾਂ ਤੇ ਪਾ ਰਹੇ ਨੇ। ਉਹ ਕਹਿ ਰਹੇ ਨੇ ਕਿ ਸੈਟਿੰਗ ਸੀ। ਪਿਛਲੇ ਦਿਨੀ ਮਾਲਵਿੰਦਰ ਮਾਲੀ ਦੀ ਇੰਟਰਵਿਊ ਚੈਨਲ ਦੇ ਉੱਪਰ Live Sach TV ਤੇ ਮੈਂ ਕੀਤੀ, ਮਾਲੀ ਨੇ ਵੀ ਇਦਾਂ ਦੀ ਗੱਲ ਆਖੀ ਸੀ। ਉਹ ਕਹਿੰਦਾ ਵੀ ਸਭ ਕੁਝ ਗੋਲਮੋਲ ਚੱਲ ਰਿਹਾ। ਮਾਲੀ ਨੇ ਸ਼ੱਕ ਖੜ੍ਹਾ ਕੀਤਾ ਸੀ। ਉਸ ਤੋਂ ਬਾਅਦ ਅੱਜ ਸੋਸ਼ਲ ਮੀਡੀਆ ਜਦੋਂ ਮੈਂ ਫਰੋਲਿਆ ਤਾਂ ਕਈ ਸਾਰੇ ਲੋਕ ਐਦਾਂ ਦੇ ਸ਼ੰਕੇ ਖੜੇ ਕਰ ਰਹੇ ਨੇ। ਉਹ ਕਹਿ ਰਹੇ ਨੇ ਕਿ ਕੇਂਦਰ ਸਰਕਾਰ ਤੇ ਕੇਂਦਰ ਦੇ ਮੰਤਰੀ ਜਗਜੀਤ ਸਿੰਘ ਡੱਲੇਵਾਲ ਦਾ ਧੰਨਵਾਦ ਵੀ ਕਰ ਰਹੇ ਨੇ, ਮਰਨ ਵਰਤ ਰੱਖਣ ਨੂੰ ਵੀ ਠੀਕ ਕਹਿ ਰਹੇ ਨੇ, ਅੱਜ ਤੋੜਨ ਨੂੰ ਵੀ ਠੀਕ ਕਹਿ ਰਹੇ ਨੇ। ਤਾਂ ਉਹ ਕਹਿੰਦੇ ਨੇ ਵੀ ਇਹ ਕਾਰਨ ਕੀ ਹੈ, ਮਰਨ ਵਰਤ ਰੱਖਣ ਨੂੰ ਵੀ ਉਹ ਠੀਕ ਕਹਿ ਰਹੇ ਨੇ, ਤੋੜਨ ਨੂੰ ਵੀ ਠੀਕ ਕਹਿ ਰਹੇ ਨੇ, ਤਾਂ ਇਹ ਜੋ ਕਿਉਂ ਕਰ ਰਹੇ ਨੇ? ਇਹ ਸਵਾਲ ਸੋਸ਼ਲ ਮੀਡੀਆ ਤੇ ਕਈ ਸਾਰੇ ਵਿਅਕਤੀ ਜਿਹੜੇ, ਜੇ ਤੁਸੀਂ ਸੋਸ਼ਲ ਮੀਡੀਆ ਫੋਲੋਗੇ ਤਾਂ ਆਪਣੇ ਆਪ ਤੁਹਾਡੇ ਸਾਹਮਣੇ ਉਹਨਾਂ ਦੀਆਂ ਪੋਸਟਾਂ ਆ ਜਾਣਗੀਆਂ, ਉਹ ਕਹਿ ਰਹੇ ਨੇ। ਹੁਣ ਤੁਸੀਂ ਦੱਸੋ ਤੁਹਾਨੂੰ ਇਹਨਾਂ ਚੋਂ ਕੀ ਲੱਗਦਾ ਹੈ, ਅਸਲ ਕਾਰਨ ਕੀ ਹੈ, ਤੁਹਾਨੂੰ ਕਿਹੜੀ ਗੱਲ ਵੱਧ ਠੀਕ ਲੱਗਦੀ ਹੈ? ਕੀ ਜਗਜੀਤ ਸਿੰਘ ਡੱਲੇਵਾਲ ਸਾਹਿਬ ਨੇ ਮਰਨ ਵਰਤ ਵਾਕਿਆ ਹੀ ਲੋਕਾਂ ਦੀ ਬੇਨਤੀ ਤੇ ਤੋੜਿਆ, ਲੋਕਾਂ ਦੀ ਬੇਨਤੀਆਂ ਨੂੰ ਮੁੱਖ ਰੱਖ ਕੇ ਤੋੜਿਆ? ਕੀ ਜਗਜੀਤ ਸਿੰਘ ਡੱਲੇਵਾਲ ਨੇ ਮਰਨ ਵਰਤ ਕੇਂਦਰ ਸਰਕਾਰ ਨੇ ਜਿਹੜੀ ਬੇਨਤੀ ਕੱਲ ਕੀਤੀ ਸੀ ਉਹਨੂੰ ਮੰਨ ਕੇ ਅੱਜ ਮਰਨ ਵਰਤ ਤੋੜਿਆ? ਜਾਂ ਫਿਰ ਜਿਵੇਂ ਕੁਝ ਲੋਕ ਕਹਿ ਰਹੇ ਨੇ ਕਿ ਕਹਿਣ ਤੇ ਰੱਖਿਆ ਸੀ, ਕਹਿਣ ਤੇ ਤੋੜਿਆ, ਤੁਹਾਨੂੰ ਕੀ ਲੱਗਦਾ ਹੈ? ਹੁਣ ਅਗਲਾ ਸਵਾਲ, ਕੁਝ ਲੋਕ ਕਹਿ ਰਹੇ ਨੇ ਕਿ ਡੱਲੇਵਾਲ ਸਾਹਿਬ ਦੇ ਮਰਨ ਵਰਤ ਦੀ ਪ੍ਰਾਪਤੀ ਕੀ ਹੋਈ ਹੈ, ਉਹਨਾਂ ਦਾ ਮਰਨ ਵਰਤ ਰੱਖਣ ਦਾ ਮਕਸਦ ਕੀ ਸੀ? ਉਹ ਪੁੱਛ ਰਹੇ ਨੇ ਸੋਸ਼ਲ ਮੀਡੀਆ ਤੇ, ਮੈਂ ਨਹੀਂ ਕਹਿੰਦਾ। ਉਹ ਕਹਿ ਰਹੇ ਨੇ ਉਹ ਕਹਿ ਰਹੇ ਨੇ ਕਿ ਤੁਸੀਂ ਦੇਖੋ, ਡੱਲੇਵਾਲ ਸਾਹਿਬ ਨੇ ਮਰਨ ਵਰਤ ਰੱਖਿਆ ਸੀ ਐਮਐਸਪੀ ਗਰੰਟੀ ਕਾਨੂੰਨ ਬਣਾਉਣ ਲਈ। ਉਹ ਕਹਿੰਦੇ ਨੇ ਕਿ ਸਾਡੀਆਂ ਜਥੇਬੰਦੀਆਂ ਕਹਿ ਰਹੀਆਂ ਸੀ ਕਿ ਇਹ ਬਹੁਤ ਵੱਡਾ ਮਸਲਾ ਹੈ, ਐਡੀ ਛੇਤੀ ਇਹਨਾਂ ਨੇ ਬਣਾਉਣਾ ਨਹੀਂ, ਇਸ ਲਈ ਅਜੇ ਆਪਾਂ ਨੂੰ ਮਰਨ ਵਰਤ ਸਿੱਧਾ ਨਹੀਂ ਰੱਖਣਾ ਚਾਹੀਦਾ। ਕਹਿੰਦੇ ਉਦੋਂ ਡੱਲੇਵਾਲ ਸਾਹਿਬ ਦਾ ਇਹ ਸੀ ਵੀ ਮਰਨ ਵਰਤ ਤਾਂ ਰੱਖਾਂਗਾ, ਮਰਨ ਤੱਕ ਜਾਰੀ ਰੱਖਾਂਗਾ, ਜਾਂ ਐਮਐਸਪੀ ਕਾਨੂੰਨ ਬਣੂ ਤੇ ਜਾਂ ਮੈਂ ਸ਼ਹੀਦ ਹੋਊਂਗਾ।
ਤੇ ਉਹ ਕਹਿੰਦੇ ਨੇ ਵੀ ਸਾਡੀ ਗੱਲ ਠੀਕ ਨਿਕਲੀ, ਕੇਂਦਰ ਸਰਕਾਰ ਨੇ ਨਹੀਂ ਬਣਾਇਆ ਐਮਐਸਪੀ ਕਾਨੂੰਨ, ਸਿਰਫ ਟਾਲਿਆ ਤੇ ਟਰਕਾਇਆ, ਮੋਰਚਾ ਸਖਤੀ ਨਾਲ ਹੂੰਝਤਾ, ਤੇ ਕਹਿੰਦੇ ਹੁਣ ਡੱਲੇਵਾਲ ਸਾਹਿਬ ਨੇ ਬਿਨਾਂ ਕੋਈ ਮੰਗ ਮਨਾਇਆ ਮਰਨ ਵਰਤ ਕਿਉਂ ਤੋੜਿਆ? ਇਹ ਸਵਾਲ ਕੁਝ ਲੋਕ ਉਠਾ ਰਹੇ ਨੇ। ਹੁਣ ਦੇਖੋ, ਇਹਨਾਂ ਚੋਂ ਕਿਹੜੀ ਗੱਲ ਵੱਧ ਠੀਕ, ਵੱਧ ਵਾਜਬ ਤੁਹਾਨੂੰ ਲੱਗਦੀ ਹੈ, ਇਹਦੇ ਤੇ ਅੱਜ ਮੰਥਨ ਕਰਨ ਦੀ ਲੋੜ ਤਾਂ ਹੈ। ਡੱਲੇਵਾਲ ਸਾਹਿਬ ਹੋਰਾਂ ਨੇ ਪੂਰਾ ਜ਼ੋਰ ਲਾਇਆ। ਦੇਖੋ, ਜੇਕਰ ਮੈਂ ਗੱਲ ਕਰਾਂ ਤਾਂ ਡੱਲੇਵਾਲ ਸਾਹਿਬ ਹੋਰਾਂ ਨੇ ਇੱਕ ਸੌ ਇਕੱਤੀ ਦਿਨ ਮਰਨ ਵਰਤ ਰੱਖਿਆ। ਜੇ ਉਹਨਾਂ ਦਾ ਮਰਨ ਵਰਤ ਬਿਲਕੁਲ ਪੱਕਾ ਤੇ ਸੱਚਾ ਸੀ ਤਾਂ ਇਹ ਕੋਈ ਗੱਲ ਛੋਟੀ ਨਹੀਂ ਹੈਗੀ, ਫਿਰ ਵੱਡੀ ਗੱਲ ਹੈ ਇਹ। ਤਾਂ ਦੂਜੇ ਪਾਸੇ ਜਿਹੜੇ ਸ਼ੰਕੇ, ਜਿਹੜੇ ਸਵਾਲ ਖੜੇ ਹੋ ਰਹੇ ਨੇ, ਡੱਲੇਵਾਲ ਸਾਹਿਬ ਹੋਰਾਂ ਨੂੰ ਮੀਡੀਆ ਦੇ ਵਿੱਚ ਆ ਕੇ ਇੱਕ ਇੱਕ ਗੱਲ ਦੇ ਉੱਪਰ ਸਪਸ਼ਟੀਕਰਨ ਮੈਨੂੰ ਲੱਗਦਾ ਦੇਣਾ ਚਾਹੀਦਾ, ਕਿਉਂਕਿ ਕਈ ਵਾਰ ਬੰਦਾ ਇਹ ਸੋਚ ਲੈਂਦਾ ਅਸੀਂ ਨਹੀਂ ਦਿੰਦੇ ਸਪਸ਼ਟੀਕਰਨ, ਸਾਨੂੰ ਕੀ ਲੋੜ ਹੈ, ਅਸੀਂ ਕਿਸੇ ਦੇ ਨੌਕਰ ਲੱਗੇ ਆ ਸਪਸ਼ਟੀਕਰਨ ਦਈਏ। ਸਪਸ਼ਟੀਕਰਨ ਜੇ ਤਾਂ ਕੋਈ ਜਾਣਬੁੱਝ ਕੇ ਕੋਈ ਇੱਕ ਬੰਦਾ ਮੰਗ ਰਿਹਾ ਤੇ ਨਾ ਦਿਓ, ਪਰ ਜੇਕਰ ਵੱਡੀ ਗਿਣਤੀ ਲੋਕਾਂ 'ਚ ਕੋਈ ਪਰਸੈਪਸ਼ਨ ਬਣ ਰਹੀ ਹੋਵੇ, ਕੋਈ ਚੀਜ਼ ਘਰ ਕਰ ਰਹੀ ਹੋਵੇ, ਕੋਈ ਚੀਜ਼ ਤੁਹਾਡੇ ਅਕਸ ਨੂੰ ਧੁੰਦਲਾ ਕਰ ਰਹੀ ਹੋਵੇ, ਕੋਈ ਚੀਜ਼ ਤੁਹਾਡੇ ਅਕਸ ਨੂੰ ਸ਼ੱਕੀ ਕਰ ਰਹੀ ਹੋਵੇ, ਕੋਈ ਚੀਜ਼ ਜਿਹੜੀ ਲੀਡਰਸ਼ਿਪ ਹੈ, ਕੋਈ ਗੱਲ ਲੀਡਰਸ਼ਿਪ ਨੂੰ ਸ਼ੱਕੀ ਕਰ ਰਹੀ ਹੋਵੇ, ਫਿਰ ਸਪਸ਼ਟੀਕਰਨ ਇੱਕ ਵਾਰੀ ਨਹੀਂ, ਸੌ ਵਾਰੀ ਨਹੀਂ, ਹਜ਼ਾਰ ਵਾਰੀ ਵੀ ਦੇਣਾ ਪਏ ਤੇ ਦੇਣਾ ਚਾਹੀਦਾ ਮੈਨੂੰ ਲੱਗਦਾ। ਸੋ ਜਗਜੀਤ ਸਿੰਘ ਡੱਲੇਵਾਲ ਹੋਰਾਂ ਦੀ ਜਥੇਬੰਦੀ, ਉਹਨਾਂ ਦੇ ਆਗੂ ਸਹਿਬਾਨ ਉਹ ਜਿਹੜੀ ਵਿਆਖਿਆ ਦੇ ਰਹੇ ਨੇ ਉਹ ਆਪਣੇ ਥਾਂ ਗੱਲ ਰੱਖ ਰਹੇ ਨੇ। ਜਿਹੜੇ ਸਵਾਲ ਖੜੇ ਕਰ ਰਹੇ ਨੇ ਉਹ ਕਹਿ ਰਹੇ ਨੇ ਵੀ ਜੇਕਰ ਲੋਕਾਂ ਦੇ ਕਹਿਣ ਤੇ ਮਰਨ ਵਰਤ ਤੋੜਨਾ ਸੀ ਤਾਂ ਲੋਕ ਤਾਂ ਉਦੋਂ ਵੀ ਮਰਨ ਵਰਤ ਤੋੜਨ ਦੀ ਬੇਨਤੀ ਕਰ ਰਹੇ ਸੀ ਜਦੋਂ ਇਹ ਮਰਨ ਵਰਤ ਉੱਥੇ ਖਨੌਰੀ ਬਾਰਡਰ ਤੇ ਰੱਖਿਆ ਗਿਆ ਸੀ, ਜਦੋਂ ਡੱਲੇਵਾਲ ਸਾਹਿਬ ਹੋਰਾਂ ਦੀ ਸਿਹਤ ਬਹੁਤ ਨਾਜ਼ੁਕ ਹੋ ਚੁੱਕੀ ਸੀ, ਜਦੋਂ ਬਿਲਕੁਲ ਮਰਨ ਕਿਨਾਰੇ ਦੀਆਂ ਖਬਰਾਂ ਆ ਰਹੀਆਂ ਸੀ, ਜਦੋਂ ਡਾਕਟਰ ਸਵੈਮਾਨ ਦੀ ਟੀਮ ਇਹ ਕਹਿ ਰਹੀ ਸੀ ਕਿ ਬਸ ਅੱਜ ਹੈ ਜਾਂ ਭਲਕ ਹੈ, ਕੁਝ ਵੀ ਹੋ ਸਕਦਾ, ਉਦੋਂ ਲੱਖਾਂ ਲੋਕਾਂ ਨੇ ਅਪੀਲਾਂ, ਹਜ਼ਾਰਾਂ ਲੋਕਾਂ ਨੇ ਕੀਤੀਆਂ। ਇਹ ਕਹਿ ਰਹੇ ਆ ਉਹ ਲੋਕ ਜਿਹੜੇ ਸਵਾਲ ਉਠਾਉਂਦੇ ਨੇ, ਉਹ ਕਹਿੰਦੇ ਨੇ ਕਿ ਉਦੋਂ ਮਰਨ ਵਰਤ ਕਿਉਂ ਨਾ ਤੋੜਿਆ, ਹੁਣ ਜਦੋਂ ਹੁਣ ਤੋੜਨਾ ਸੀ ਤੇ ਫਿਰ ਉਦੋਂ ਤੋੜ ਦੇਣਾ ਚਾਹੀਦਾ ਸੀ। ਬਿਨਾਂ ਕਿਸੇ ਪ੍ਰਾਪਤੀ ਦੇ ਮਰਨ ਵਰਤ ਰੱਖਣਾ ਠੀਕ ਨਹੀਂ। ਮਾਲਵਿੰਦਰ ਮਾਲੀ ਕਹਿੰਦਾ ਕਹਿੰਦਾ ਮਰਜੀਵੜਿਆਂ ਦਾ ਕਨਸੈਪਟ ਧੁੰਦਲਾ ਕਰਤਾ, ਮਰਨ ਵਰਤ ਦਾ ਕਨਸੈਪਟ ਛੋਟਾ ਕਰਤਾ। ਮਾਲਵਿੰਦਰ ਮਾਲੀ ਦੀਆਂ ਤੁਸੀਂ ਇਹ ਗੱਲਾਂ ਸੁਣੀਆਂ ਹੋਣਗੀਆਂ, ਉਹਨੇ ਇਸ ਤਰ੍ਹਾਂ ਦੇ ਸਵਾਲ ਉਠਾਏ ਨੇ। ਦੇਖੋ, ਡੱਲੇਵਾਲ ਸਾਹਿਬ ਇੱਕ ਬਜ਼ੁਰਗ ਆਗੂ ਨੇ, ਉਹਨਾਂ ਨੇ ਵੱਡੀ ਘਾਲਣਾ ਘਾਲੀ ਹੈ, ਉਹਨਾਂ ਦਾ ਕਦਮ ਵੱਡਾ ਸੀ, ਉਹਨਾਂ ਨੇ ਵੱਡਾ ਫੈਸਲਾ ਲਿਆ। ਹੁਣ ਤੱਕ ਉਹਨਾਂ ਨੇ ਆ ਕੋਸ਼ਿਸ਼ ਕੀਤੀ ਹੈ, ਇਸ ਤਰ੍ਹਾਂ ਕੋਸ਼ਿਸ਼ ਕੀਤੀ ਹੈ ਕਿ ਉਹ ਕਿਸਾਨੀ ਦੇ ਮਸਲਿਆਂ ਦੇ ਉੱਪਰ ਗੱਲ ਕਰਨ। ਅੱਜ ਵੀ ਉਹਨਾਂ ਨੇ ਮਰਨ ਵਰਤ ਤੋੜਨ ਸਮੇਂ ਇਹ ਆਖਿਆ, ਉਹ ਕਹਿੰਦੇ ਕਿ ਮਰਨ ਵਰਤ ਮੈਂ ਖਤਮ ਕਰ ਰਿਹਾ, ਪਰ ਲੜਾਈ ਜਾਰੀ ਰਹੇਗੀ ਔਰ ਜਿੱਤ ਤੱਕ ਜਾਰੀ ਰਹੇਗੀ। ਹੁਣ ਦੂਜੇ ਪਾਸੇ ਸਵਾਲ ਖੜੇ ਕਰਨ ਵਾਲੇ ਆ ਤਾਂ ਫਿਰ ਕਰੀ ਜਾਂਦੇ ਨੇ। ਉਹ ਕਹਿੰਦੇ ਲੜਾਈ ਹੁਣ ਕਿਵੇਂ ਜਾਰੀ ਰਹੇਗੀ? ਸ਼ੰਭੂ ਤੇ ਖਨੌਰੀ ਮੋਰਚਾ ਵੀ ਉਹਨਾਂ ਨੇ ਚੱਕਤਾ, ਮਰਨ ਵਰਤ ਵੀ ਉਹਨਾਂ ਨੇ ਛਡਾਤਾ, ਤਾਂ ਲੜਾਈ ਫਿਰ ਕਿਵੇਂ ਜਾਰੀ ਰਹੇਗੀ? ਸਵਾਲ ਖੜਨ ਖੜੇ ਕਰਨ ਵਾਲੇ ਕਹਿ ਰਹੇ ਆ। ਉਹ ਕਹਿੰਦੇ ਲੜਾਈ ਤਾਂ ਪਿੱਛੇ ਨੂੰ ਆ ਗਈ। ਪਰ ਦੂਜੇ ਪਾਸੇ ਲੌਜਿਕ ਇਹ ਵੀ ਬਣਦਾ ਵੀ ਵੱਡੇ ਵੱਡੇ ਮਹਾਂਪੁਰਖਾਂ ਦੀਆਂ ਲੜਾਈਆਂ ਦੇ ਵਿੱਚ ਵੀ ਜਿਹੜੀਆਂ ਸਰਕਾਰਾਂ ਨੇ ਇੱਕ ਵਾਰੀ ਖੰਡਾ ਦਿੰਦੀਆਂ ਰਹੀਆਂ ਨੇ, ਚੁਕਾ ਦਿੰਦੀਆਂ ਰਹੀਆਂ ਨੇ, ਪਰ ਇਹਦਾ ਮਤਲਬ ਇਹ ਨਹੀਂ ਕਿ ਲੜਾਈਆਂ ਬੰਦ ਹੋ ਜਾਂਦੀਆਂ ਰਹੀਆਂ ਨੇ। ਲੜਾਈਆਂ ਨਹੀਂ ਬੰਦ ਹੁੰਦੀਆਂ ਰਹੀਆਂ। ਕਈ ਵਾਰ ਹਕੂਮਤ ਦੀ ਤਾਕਤ ਵੱਡੀ ਹੁੰਦੀ, ਉਹ ਆਪਣੀ ਤਾਕਤ ਦੇ ਨਾਲ ਕਈ ਕੁਛ ਕਰ ਦਿੰਦੀ ਆ, ਪਰ ਇਹਦੇ ਬਾਵਜੂਦ ਵੀ ਲੜਾਈਆਂ, ਸੰਘਰਸ਼ ਜਿਹੜੇ ਨੇ ਉਹ ਨਿਰੰਤਰ ਲਗਾਤਾਰ ਚੱਲਦੇ ਹੀ ਰਹਿੰਦੇ ਨੇ। ਹੁਣ ਇਹਦੇ ਬਾਰੇ ਤੁਸੀਂ ਆਪਣਾ ਕਮੈਂਟ, ਆਪਣਾ ਵਿਚਾਰ ਜ਼ਰੂਰ ਲਿਖ ਦੇਣਾ। ਮੈਂ ਦੁਬਾਰਾ ਫਿਰ ਦੱਸ ਦਿਆਂ ਕਿ ਜਗਜੀਤ ਸਿੰਘ ਡੱਲੇਵਾਲ ਸਾਹਿਬ ਹੋਰਾਂ ਨੇ ਮਰਨ ਵਰਤ ਰੱਖਿਆ ਸੀ। ਅੱਜ ਉਹਨਾਂ ਨੇ ਇੱਕ ਸੌ ਇਕੱਤੀ ਦਿਨ ਬਾਅਦ ਮਰਨ ਵਰਤ ਤੋੜਨ ਦਾ ਐਲਾਨ ਖੁਦ ਕਰ ਦਿੱਤਾ ਹੈ ਔਰ ਉਸ ਤੋਂ ਬਾਅਦ ਕਈ ਤਰ੍ਹਾਂ ਦੇ ਸਵਾਲ ਪੈਦਾ ਹੋਏ ਨੇ, ਸ਼ੰਕੇ ਪੈਦਾ ਹੋਏ ਨੇ। ਮਰਨ ਵਰਤ ਤੋੜਨ ਦੇ ਬਾਰੇ ਜਗਜੀਤ ਸਿੰਘ ਡੱਲੇਵਾਲ ਹੋਰਾਂ ਦੀ ਜਥੇਬੰਦੀ, ਉਹਨਾਂ ਦਾ ਪੱਖ ਹੋਰ ਹੈ, ਬੀਜੇਪੀ ਸਰਕਾਰ ਤੋਂ ਉਹਨਾਂ ਦੇ ਮੰਤਰੀ ਕੁਝ ਹੋਰ ਦੱਸ ਰਹੇ ਨੇ ਤੇ ਕੁਝ ਸੋਸ਼ਲ ਮੀਡੀਆ ਤੇ ਲੋਕ ਜਿਹੜੇ ਨੇ ਉਹ ਆਪਣੇ ਹਿਸਾਬ ਨਾਲ ਸਵਾਲ ਉਠਾ ਰਹੇ ਨੇ। ਤਿੰਨਾਂ ਦੇ ਵਿੱਚੋਂ ਸਹੀ ਕੀ ਹੈ, ਇਹ ਤੁਸੀਂ ਆਪਣਾ ਵਿਚਾਰ ਦੱਸ ਦਿਓ। ਮੈਂ ਤੁਹਾਨੂੰ ਦੱਸ ਦਿੱਤਾ ਕਿ ਜਗਜੀਤ ਸਿੰਘ ਡੱਲੇਵਾਲ ਸਾਹਿਬ ਹੋਰੀ ਕਹਿੰਦੇ ਨੇ ਕਿ ਅਸੀਂ ਮਰਨ ਵਰਤ ਨੂੰ ਨਿਭਾਇਆ ਤੇ ਹੁਣ ਲੋਕਾਂ ਦੀ, ਸਮਾਜ ਦੀ ਬੇਨਤੀ ਤੇ ਮਰਨ ਵਰਤ ਤੋੜਿਆ। ਦੂਜੇ ਪਾਸੇ ਜਿਹੜੀ ਕੇਂਦਰ ਸਰਕਾਰ ਤੇ ਉਹਦੇ ਮੰਤਰੀ ਰਵਨੀਤ ਬਿੱਟੂ, ਖੇਤੀਬਾੜੀ ਮੰਤਰੀ ਸ਼ਿਵਰਾਜ ਚੌਹਾਨ, ਬੀਜੇਪੀ ਭਾਜਪਾ ਦੇ ਸੀਨੀਅਰ ਆਗੂ ਹਰਜੀਤ ਗਰੇਵਾਲ, ਉਹਨਾਂ ਸਾਰਿਆਂ ਨੇ ਕਿਹਾ ਵੀ ਸਾਡੀ ਬੇਨਤੀ ਤੇ ਮਰਨ ਵਰਤ ਤੋੜਿਆ ਗਿਆ। ਉਹ ਕਹਿੰਦੇ ਮਰਨ ਵਰਤ ਰੱਖਿਆ ਵੀ ਠੀਕ ਸੀ, ਹੁਣ ਤੋੜਿਆ ਤੇ ਅਸੀਂ ਧੰਨਵਾਦ ਕਰਦੇ ਹਾਂ, ਇਹ ਤੋੜਨਾ ਵੀ ਠੀਕ ਹੈ। ਹੁਣ ਇਹਦੇ ਉੱਪਰ ਜਿਹੜੇ ਕਈ ਤਰ੍ਹਾਂ ਦੇ ਸਵਾਲ ਕੁਝ ਲੋਕਾਂ ਨੇ ਉਠਾਏ ਨੇ, ਉਹ ਵੀ ਮੈਂ ਤੁਹਾਡੀ ਕਚਹਿਰੀ 'ਚ ਸਬਮਿਟ ਕਰ ਦਿੱਤੇ ਨੇ। ਕੁਝ ਲੋਕ ਇਹ ਕਹਿ ਰਹੇ ਨੇ ਕਿ ਇਹ ਸਾਰਾ ਕੁਝ ਸ਼ੱਕੀ ਕਿਸਮ ਦਾ ਹੈ ਮਰਨ ਵਰਤ। ਇੱਥੋਂ ਤੱਕ ਕਈ ਕਹਿੰਦੇ ਮਰਨ ਵਰਤ ਰੱਖਿਆ ਹੀ ਨਹੀਂ ਸੀ, ਕਈ ਕਹਿੰਦੇ ਮਰਨ ਵਰਤ ਚੱਲ ਹੀ ਨਹੀਂ ਰਿਹਾ ਸੀ ਸ਼ੁਰੂ ਤੋਂ। ਕਈ ਇਦਾਂ ਦੇ ਸਵਾਲ ਉਠਾ ਰਹੇ ਸੀ, ਹਾਲਾਂਕਿ ਉਹਨਾਂ ਦੇ ਸਵਾਲਾਂ ਦੇ ਵਿੱਚ ਕੋਈ ਤੱਥ ਸਬੂਤ ਨਹੀਂ, ਪਰ ਉਹ ਸਵਾਲ ਉਠਾ ਰਹੇ ਸੀ। ਉਹ ਕਹਿ ਰਹੇ ਸੀ ਇੰਨਾ ਟਾਈਮ ਬੰਦਾ ਜਿੰਦਾ ਨਹੀਂ ਰਹਿ ਸਕਦਾ ਮਰਨ ਵਰਤ ਰੱਖ ਕੇ। ਤਾਂ ਅੱਜ ਉਹ ਕਹਿ ਰਹੇ ਨੇ ਕਿ ਬੀਜੇਪੀ ਕਹਿ ਰਹੀ ਆ ਮਰਨ ਵਰਤ ਰੱਖਣਾ ਵੀ ਠੀਕ ਸੀ, ਹੁਣ ਮਰਨ ਵਰਤ ਤੋੜਨਾ ਵੀ ਠੀਕ ਆ ਤੇ ਅਸੀਂ ਧੰਨਵਾਦੀ ਆ। ਵੀ ਇਹ ਕਿਉਂ ਬੀਜੇਪੀ ਕਿਉਂ ਦੋਵੇਂ ਗੱਲਾਂ ਕਰ ਰਹੀ ਹੈ? ਇਸ ਤਰ੍ਹਾਂ ਦੇ ਸ਼ੰਕੇ ਉਹ ਲੋਕ ਕਰ ਰਹੇ ਨੇ। ਇਸੇ ਕਰਕੇ ਮੈਂ ਤੁਹਾਡਾ ਰਾਏ, ਤੁਹਾਡੇ ਵਿਚਾਰ ਇਸ ਮੁੱਦੇ ਦੇ ਉੱਪਰ ਮੰਗੇ ਨੇ। ਬਹੁਤ ਮਿਹਰਬਾਨੀ, ਸ਼ੁਕਰੀਆ।